ਸਵਾ ਪਹਿਰ ਦਾ ਸਮਾਂ ਹੋਇਆ ਜਦੋਂ ਸਾਹਿਬਜ਼ਾਦਿਆਂ ਨੂੰ ਇੱਥੇ ਲਿਆਂਦਾ ਗਿਆ। ਉਦੋਂ ਪਹਿਲਾਂ ਤਕਰੀਬਨ ਸਵਾ ਪਹਿਰ ਜਿਹੜਾ ਸਮਾਂ ਉਹ 9:45 ਵਜੇ ਦਾ ਬਣਦਾ ਵੀ ਕਚਹਿਰੀ ਲੱਗੀ, ਕਚਹਿਰੀ ਦੇ ਵਿੱਚ ਵਾਰਤਾ ਹੋਈ। ਫਿਰ ਕਿਹਾ ਗਿਆ ਕਿ ਤੁਹਾਨੂੰ ਛੱਡ ਦਿੱਤਾ ਜਾਵੇਗਾ, ਲਾਲਚ ਦਿੱਤੇ, ਹਜੇ ਵੀ ਸਮਾਂ ਹੈ, ਤੁਸੀਂ ਧਰਮ ਬਦਲ ਲਓ, ਇਸਲਾਮ ਨੂੰ ਕਬੂਲ ਕਰ ਲਓ। ਸਾਹਿਬਜ਼ਾਦੇ ਕਹਿਣ ਲੱਗੇ ਵੀ ਹਮਰੇ ਬੰਸ ਰੀਤ ਇਮਾਈ, ਸੀਸ ਦੇਤ ਪਰ ਧਰਮ ਨਾ ਜਾਈ। ਵੀ ਸਾਡੇ ਬੰਸ ਵਿੱਚ ਤਾਂ ਇਹ ਰੀਤ ਹੀ ਤੁਰੀ ਆਉਂਦੀ ਹੈ, ਅਸੀਂ ਸਿਰ ਦੇ ਦਿੰਨੇ ਆ ਪਰ ਆਪਣਾ ਧਰਮ ਨਹੀਂ ਛੱਡਦੇ। ਇਹ ਗੱਲ ਸਾਨੂੰ ਅੱਜ ਵੀ ਸਿੱਖਣੀ ਚਾਹੀਦੀ ਹੈ। ਜੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਮੰਨਦੇ ਆ ਨਾ ਤੇ ਸ਼ਰਧਾ ਰੱਖਦੇ ਆ ਮਹਾਰਾਜ ਜੀ ਦੇ ਉੱਤੇ, ਤੇ ਸਾਨੂੰ ਮਹਾਰਾਜ ਜੀ ਦੇ ਧਰਮ ਨੂੰ ਛੱਡ ਕੇ ਕਦੇ ਦੂਸਰੇ ਪਾਸੇ ਨਹੀਂ ਜਾਣਾ ਚਾਹੀਦਾ। ਸਿੱਖ ਤਾਂ ਸਿਰ ਦੇ ਦਿੰਦਾ, ਧਰਮ ਨਹੀਂ ਕਦੇ ਵੀ ਛੱਡਦਾ, ਕਿੰਨੇ ਵੀ ਲਾਲਚ ਦਿੱਤੇ ਜਾਣ। ਅੱਜ ਕਈ ਕਹਿੰਦੇ ਜੀ ਨਹੀਂ, ਉਹਨਾਂ ਨੂੰ ਲਾਲਚ ਦੇ ਕੇ।